ਵਾਹਿਗੁਰੂ ਸਤਿਨਾਮ ਵਾਹਿਗੁਰੂ।
ਸਿਮਰੋ ਸਿਮਰ ਸਿਮਰ ਸੁਖ ਪਾਵੋ। ਇਹ ਵੀ ਤੁਸੀਂ ਪੜ੍ਹਿਆ ਸੁਖਮਨੀ ਸਾਹਿਬ, ਸਾਥ ਸਾਥ ਸੰਭਾਲੇ। ਇੱਕ ਪਾਸੇ ਬਾਣੀ ਦੀ ਪੰਕਤੀ ਆਉਂਦੀ ਹੈ, ਸਿਮਰੋ ਸਿਮਰ ਸੁਖ ਸੁਖ ਪਾਵੋ, ਸਾਥ ਸਾਥ ਸੰਭਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੀ। ਗੁਰ ਕਾ ਬਚਨ ਬਸੈ ਜੀ ਨਾਲੇ। ਕਹਿੰਦੇ ਜਿਹੜੇ ਗੁਰੂ ਦਾ ਬਚਨ ਮੰਨਦੇ ਨੇ ਨਾ, ਉਹਨਾਂ ਨੂੰ ਚੋਰ ਚੁਰਾ ਨਹੀਂ ਸਕਦੇ, ਅੱਗ ਸਾੜ ਨਹੀਂ ਸਕਦੀ, ਪਾਣੀ ਡੁਬੋ ਨਹੀਂ ਸਕਦਾ। ਸਤਨਾਮ। ਕਿੰਨਾ ਹੜ੍ਹ ਆਇਆ, ਕਿੰਨੇ ਲੋਕ ਵਿਚਾਰੇ ਪਾਣੀ ਵਿੱਚ ਡੁੱਬ ਗਏ, ਬਰਬਾਦ ਹੋ ਗਏ, ਘਰ ਰੁੜ ਗਏ। ਅਸੀਂ ਲੋਕਾਂ ਨੇ ਸੰਗਤ ਦੇ ਰੂਪ ਵਿੱਚ ਰਲ ਕੇ ਉਹਨਾਂ ਦੀ ਮਦਦ ਕੀਤੀ। ਹੁਣ ਦਿੱਲੀ ਨੂੰ ਸੰਗਤਾਂ ਜਾ ਰਹੀਆਂ ਨੇ, ਕਿੰਨਾਂ ਦੀ ਖਾਤਰ? ਸਾਡੇ ਪੰਜਾਬ ਦੀ ਖਾਤਰ, ਸਾਡੇ ਅੰਨ ਧਨ ਦੀ ਖਾਤਰ। ਜਦੋਂ ਅਸੀਂ ਗੁਰੂ ਦੀ ਓਟ ਲੈ ਕੇ ਚੱਲਾਂਗੇ ਨਾ, ਉੱਥੇ ਦਰਿਆ ਵੀ ਰਾਹ ਛੱਡ ਜਾਂਦੇ, ਅੱਗ ਵੀ ਨਹੀਂ ਸਾੜ ਸਕਦੀ। ਜਲ ਨਹੀਂ ਡੂਬੈ, ਤਸਕਰ ਨਹੀਂ ਲੇਵੈ, ਢਾਹੇ ਨ ਸਕੈ ਜਾਲੇ। ਗੁਰ ਕਾ ਬਚਨ ਬਸੈ ਜੀ ਨਾਲੇ। ਸਾਰੇ ਪੜ੍ਹੀਏ, ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ।
ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ।
ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ।
ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਬਚਨ ਬਸੈ ਜੀ ਨਾਲੇ, ਗੁਰ ਕਾ ਬਚਨ ਬਸੈ ਜੀ ਨਾਲੇ। ਨਾਲੇ ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ। ਬਚਨ ਬਸੇ ਜੀ ਨਾਲੇ, ਗੁਰ ਕਾ ਬਚਨ ਬਸੇ ਜੀ ਨਾਲੇ।
ਜਿਨ੍ਹਾਂ ਭੈਣਾਂ ਭਰਾਵਾਂ ਵੀਰਾਂ ਨੇ ਸੁੱਖ ਲੈਣਾ, ਉਹ ਗੁਰੂ ਦਾ ਬਚਨ ਮੰਨਣ।
ਜੇ ਗੁਰੂ ਦਾ ਬਚਨ ਮੰਨ ਲਵੋਗੇ ਤਾਂ ਸੁੱਖ ਮੰਗਣ ਦੀ ਲੋੜ ਨਹੀਂ ਪੈਣੀ। ਸੁੱਖ ਗੁਰੂ ਨੇ ਤੁਹਾਨੂੰ ਆਪੇ ਹੀ ਦਿੱਤੀ ਜਾਣਾ। ਨੌ ਨਿਧਾਨ ਦਸ ਅਸ਼ਟ ਸੁਦਾਨ ਠਾਕੁਰ ਕਰ ਤਲ ਧਰਿਆ। ਠਾਕੁਰ ਵਾਹਿਗੁਰੂ ਅਕਾਲ ਪੁਰਖ, ਜਿਹਦੀ ਰੋਜ਼ ਬਾਣੀ ਤੁਸੀਂ ਪੜ੍ਹਦੇ ਰਹੇ। ਕਿਸੇ ਦੁਨੀਆਦਾਰ ਦੇ ਬੰਦੇ ਕੋਲੋਂ ਮੰਗੋਗੇ, ਕਿਸੇ ਆੜ੍ਹਤੀਏ ਕੋਲੋਂ ਮੰਗੋਗੇ, ਉਹ ਕਹੇਗਾ ਮੈਂ ਤੈਨੂੰ ਕਢਾ ਕੇ ਦਿਆਂਗਾ ਫਿਰ ਆ। ਜਾਂ ਉਹ ਕਹੇਗਾ ਅਜੇ ਤਾਂ ਮੇਰੇ ਬੈਂਕ 'ਚ ਪਿੱਛੋਂ ਬੈਲੈਂਸ ਆਏ ਨਹੀਂ, ਪੈਸੇ ਆਏ ਨਹੀਂ, ਤੈਨੂੰ ਮੈਂ ਕੀ ਦੇਵਾਂ, ਜਦੋਂ ਆ ਕੇ ਤੈਨੂੰ ਫੋਨ ਕਰ ਦਿਆਂ। ਪਰ ਇਹ ਗੁਰੂ ਐਡਾ ਸਮਰੱਥ ਹੈ, ਨੌ ਨਿਧਾਨ ਦਸ ਅਸ਼ਟ ਦਾਨ ਠਾਕੁਰ ਕਰ ਤਲ ਧਰਿਆ। ਕਹਿੰਦੇ ਕਿਸੇ ਨੂੰ ਬੈਂਕ 'ਚ ਕਢਾਉਣੇ ਪੈਂਦੇ ਨੇ, ਕੋਈ ਚੈੱਕ ਕੱਟ ਕੇ ਦਿੰਦਾ ਹੈ, ਕੋਈ ਕਿਸੇ ਤੋਂ ਉਧਾਰੇ ਮੰਗ ਕੇ ਦਿੰਦਾ ਹੈ, ਪਰ ਉਹ ਤਾਂ ਤਲੀ ਤੇ ਰੱਖੀ ਬੈਠਾ। ਆਖੋ ਸਤਿਨਾਮ। ਠਾਕੁਰ ਕਰ ਤਲ ਧਰਿਆ, ਉਹ ਵਾਹਿਗੁਰੂ ਆਪਣੀ ਤਲੀ ਤੇ ਰੱਖ ਕੇ ਬੈਠਾ ਹੈ। ਤੂੰ ਲੈਣ ਵਾਲਾ ਬਣ। ਆਖੋ ਸਤਿਨਾਮ। ਤੇਰੇ ਮੰਗਣ ਵਿੱਚ ਦੇਰੀ ਹੈ, ਉਹਦੇ ਦੇਣ ਵਿੱਚ ਕੋਈ ਦੇਰੀ। ਉਹ ਤਾਂ ਕਹਿੰਦਾ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਹਿੰਦਾ ਸਭ ਕੁਝ ਦਿੰਦਾ ਹੈ, ਪਰ ਤੂੰ ਲੈਣ ਵਾਲਾ ਬਣ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਉਹਦਾ ਵਚਨ ਸੱਚ ਹੈ, ਇੱਥੇ ਵੀ ਸੱਚ, ਅੱਗੇ ਵੀ ਸੱਚ। ਹਲਤ ਸੁੱਖ, ਪਲਤ ਸੁੱਖ, ਨਿਤ।